ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1163 ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1164 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੈਂ ਬਉਰੀ ਮੇਰਾ ਰਾਮ ਭਤਾਰ। ਮੈਂ ਆਪਣੇ ਪ੍ਰਭੂ ਪਤੀ ਦੀ ਨਾਰ ਬਣ ਚੁੱਕੀ ਹਾਂ। ਪ੍ਰਭੂ ਮੇਰਾ ਖਸਮ ਹੈ ਤੇ ਮੈਂ ਉਸ ਦੀ ਖਾਤਰ ਕਮਲੀ ਹੋ ਰਹੀ ਹਾਂ। ਰਚ ਰਚ ਤਾ ਕੋ ਕਰੋ ਸਿੰਗਾਰ। ਉਸ ਪ੍ਰਭੂ ਪਰ ਪਤੀ ਨੂੰ ਮਿਲਣ ਲਈ ਮੈਂ ਭਗਤੀ ਤੇ ਭਲੇ ਗੁਣਾਂ ਦੇ ਸੋਹਣੇ ਸੋਹਣੇ ਸ਼ਿੰਗਾਰ ਕਰ ਰਹੀ ਹਾਂ। ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ। ਹੁਣ ਜਗਤ ਬੇਸ਼ੱਕ ਮੈਨੂੰ ਭੈੜਾ ਆਖੀ ਜਾਏ, ਨਾ ਮੇਰੇ ਕੰਨ ਨਿੰਦਾ ਸੁਣਨ ਦੀ ਪਰਵਾਹ ਕਰਦੇ ਹਨ, ਨਾ ਮੇਰਾ ਮਨ ਨਿੰਦਾ ਸੁਣ ਕੇ ਦੁਖੀ ਹੁੰਦਾ ਹੈ। ਤਨ ਮਨ ਰਾਮ ਪਿਆਰੇ ਜੋਗ ਰਹਾਓ। ਹੁਣ ਮੇਰਾ ਤਨ ਅਤੇ ਮੇਰਾ ਮਨ ਮੇਰੇ ਪਿਆਰੇ ਪ੍ਰਭੂ ਜੋਗੇ ਹੋ ਚੁੱਕੇ ਹਨ। ਰਹਾਓ। ਬਾਦ ਵਿਵਾਦ ਕਾਹੂ ਸਿਓ ਨਾ ਕੀਜੈ। ਕੋਈ ਨਿੰਦਾ ਪਿਆ ਕਰੇ, ਕਿਸੇ ਨਾਲ ਝਗੜਾ ਕਰਨ ਦੀ ਲੋੜ ਨਹੀਂ। ਰਸਨਾ ਰਾਮ ਰਸਾਇਣ ਪੀਜੈ। ਜੀਭ ਨਾਲ ਪ੍ਰਭੂ ਦੇ ਨਾਮ ਦਾ ਸ੍ਰੇਸ਼ਟ ਅੰਮ੍ਰਿਤ ਪੀਣਾ ਚਾਹੀਦਾ ਹੈ। ਜਬ ਜੀ ਜਾਨ ਐਸੀ ਬਨ ਆਈ। ਹੁਣ ਹਿਰਦੇ ਵਿੱਚ ਪ੍ਰਭੂ ਨਾਲ ਜਾਣ ਪਛਾਣ ਕਰਕੇ ਮੇਰੇ ਅੰਦਰ ਅਜਿਹੀ ਹਾਲਤ ਬਣ ਗਈ ਹੈ। ਮਿਲੋ ਗੋਪਾਲ ਨਿਸ਼ਾਨ ਬਜਾਈ। ਕਿ ਮੈਂ ਲੋਕਾਂ ਦੀ ਨਿੰਦਾ ਵੱਲੋਂ ਬੇਪਰਵਾਹ ਹੋ ਕੇ ਆਪਣੇ ਪ੍ਰਭੂ ਨੂੰ ਮਿਲ ਰਹੀ ਹਾਂ। ਉਸਤਤ ਨਿੰਦਾ ਕਰੈ ਨਰ ਕੋਈ। ਕੋਈ ਮਨੁੱਖ ਮੈਨੂੰ ਚੰਗਾ ਆਖੇ, ਚਾਹੇ ਕੋਈ ਮੰਦਾ ਆਖੇ, ਇਸ ਗੱਲ ਦੀ ਮੈਨੂੰ ਪਰਵਾਹ ਨਹੀਂ ਰਹੀ। ਨਾਮੇ ਸ੍ਰੀ ਰੰਗ ਭੇਟਲ ਸੋਈ। ਮੈਨੂੰ ਨਾਮੇ ਨੂੰ, ਨਾਮਦੇਵ ਨੂੰ, ਲక్ష్ਮੀ ਦਾ ਪਤੀ ਪਰਮਾਤਮਾ ਮਿਲ ਪਿਆ ਹੈ। ਕਬਹੂ ਖੀਰ ਖਾਂਡ ਘਿਊ ਨਾ ਭਾਵੈ। ਕਦੇ ਕੋਈ ਜੀਵ ਐਸੀ ਮੌਜ ਵਿੱਚ ਹੈ ਕਿ ਉਸ ਨੂੰ ਖੀਰ ਖੰਡ ਘਿਓ ਵਰਗੇ ਸੋਹਣੇ ਪਦਾਰਥ ਵੀ ਚੰਗੇ ਨਹੀਂ ਲੱਗਦੇ। ਕਬਹੂ ਘਰ ਘਰ ਟੂਕ ਮੰਗਾਵੈ। ਪਰ ਕਦੇ ਉਸ ਪਾਸੋਂ ਘਰ ਘਰ ਦੇ ਟੁੱਕਰ ਮੰਗਾਉਂਦਾ ਹੈ, ਕਦੇ ਉਸ ਨੂੰ ਮੰਗਤਾ ਬਣਾ ਦਿੰਦਾ ਹੈ ਪਰਮਾਤਮਾ, ਤੇ ਉਹ ਘਰ ਘਰ ਦੇ ਟੁਕੜੇ ਮੰਗਦਾ ਫਿਰਦਾ ਹੈ। ਕਬਹੂ ਕੂਰਨ ਚਨੇ ਬਿਨਾਵੈ।
ਕਦੇ ਉਸ ਪਾਸੋਂ ਰੂੜੀਆਂ ਫੁਲਾਉਂਦਾ ਹੈ ਤੇ ਉਹਨਾਂ ਵਿੱਚੋਂ ਦਾਣੇ ਚੁਣਾਉਂਦਾ ਹੈ। ਜਿਉ ਰਾਮ ਰਾਖੈ ਤਿਉ ਰਹੀਐ ਰੇ ਭਾਈ। ਹੇ ਭਾਈ, ਜਿਸ ਹਾਲਤ ਵਿੱਚ ਪਰਮਾਤਮਾ ਸਾਨੂੰ ਜੀਵਾਂ ਨੂੰ ਰੱਖਦਾ ਹੈ, ਉਸੇ ਹਾਲਤ ਵਿੱਚ ਅਮੀਰੀ ਦੀ ਆਕੜ ਤੇ ਗਰੀਬੀ ਦੀ ਘਬਰਾਹਟ ਤੋਂ ਨਿਰਲੇਪ ਰਹਿਣਾ ਚਾਹੀਦਾ ਹੈ। ਹਰ ਕੀ ਮਹਿਮਾ ਕਿਛ ਕਥਨ ਨਾ ਜਾਈ ਰਹਾਉ। ਇਹ ਗੱਲ ਦੱਸੀ ਨਹੀਂ ਜਾ ਸਕਦੀ ਕਿ ਪਰਮਾਤਮਾ ਕਿੱਡਾ ਵੱਡਾ ਹੈ। ਸਾਡੇ ਦੁੱਖਾਂ ਸੁੱਖਾਂ ਦਾ ਭੇਤ ਉਹ ਹੀ ਜਾਣਦਾ ਹੈ ਤੇ ਜੇ ਉਹ ਜੋ ਕਰ ਰਿਹਾ ਹੈ ਉਹ ਜੀਵ ਦੇ ਵੱਸ ਵਿੱਚ ਨਹੀਂ ਹੈ। ਰਹਾਉ। ਕਬਹੂ ਤੁਰੇ ਤੁਰੰਗ ਨਚਾਵੈ। ਕਦੇ ਕੋਈ ਮਨੁੱਖ ਇਤਨਾ ਅਮੀਰ ਹੈ ਕਿ ਉਹ ਸੋਹਣੇ ਘੋੜੇ ਨਚਾਉਂਦਾ ਹੈ, ਭਾਵ ਕਦੇ ਉਸ ਪਾਸ ਐਸੀ ਸੋਹਣੀ ਚਾਲ ਵਾਲੇ ਘੋੜੇ ਹਨ ਕਿ ਚੱਲਣ ਵੇਲੇ ਮਾਨੋ ਉਹ ਨੱਚ ਰਹੇ ਹਨ। ਕਬਹੂ ਪਾਏ ਪਨਿਹੋ ਨਾ ਪਾਵੈ। ਪਰ ਕਦੇ ਉਸਦੇ ਪੈਰੀਂ ਜੁੱਤੀ ਪਾਣ ਜੋਗੀ ਵੀ ਨਹੀਂ ਲੱਭਦੀ। ਕਬਹੂ ਖਾਟ ਸੁਪੇਦੀ ਸੁਆਵੈ। ਕਦੇ ਕਿਸੇ ਮਨੁੱਖ ਨੂੰ ਚਿੱਟੇ ਵਿਛਾਉਣਿਆਂ ਵਾਲੇ ਪਲੰਘਾਂ ਉੱਤੇ ਸੁਆਉਂਦਾ ਹੈ। ਕਬਹੂ ਭੂਮ ਪਿਆਰ ਨਾ ਪਾਵੈ। ਪਰ ਕਦੇ ਉਸ ਨੂੰ ਭੁੰਜੇ ਵਿਛਾਉਣ ਲਈ ਪਰਾਲੀ ਵੀ ਨਹੀਂ ਮਿਲਦੀ। ਭਨਤ ਨਾਮਦੇਉ ਇਕ ਨਾਮ ਨਿਸਤਾਰੈ। ਨਾਮਦੇਵ ਆਖਦਾ ਹੈ ਕਿ ਪ੍ਰਭੂ ਦਾ ਇੱਕ ਨਾਮ ਹੀ ਹੈ ਜੋ ਇਹਨਾਂ ਦੋਹਾਂ ਹਾਲਤਾਂ ਵਿੱਚੋਂ ਅਸ਼ੋਹ ਰੱਖ ਕੇ ਪਾਰ ਲੰਘਾਉਂਦਾ ਹੈ। ਜਿਹ ਗੁਰ ਮਿਲੈ ਤਹ ਪਾਰ ਉਤਾਰੈ। ਜਿਸ ਮਨੁੱਖ ਨੂੰ ਗੁਰੂ ਮਿਲਦਾ ਹੈ, ਉਸ ਨੂੰ ਪ੍ਰਭੂ ਅਮੀਰੀ ਦੀ ਆਕੜ ਤੇ ਗਰੀਬੀ ਦੀ ਘਬਰਾਹਟ ਤੋਂ ਪਾਰ ਉਤਾਰਦਾ ਹੈ। ਹਸਤ ਖੇਲਤ ਤੇਰੇ ਦਿਉਹਰੇ ਆਇਆ। ਮੈਂ ਬੜੇ ਚਾਅ ਨਾਲ ਤੇਰੇ ਮੰਦਰ ਆਇਆ ਸਾਂ ਪਰਮਾਤਮਾ। ਭਗਤ ਕਰਤ ਨਾਮਾ ਪਕਰ ਉਠਾਇਆ। ਪਰ ਚੂੰਕਿ ਲੋਕ ਮੇਰੀ ਜਾਤ ਹੀਨੜੀ ਸਮਝਦੇ ਹਨ, ਨੀਵੀਂ ਜਾਤ ਸਮਝਦੇ ਹਨ, ਇਹਨਾਂ ਮੈਨੂੰ ਨਾਮੇ ਨੂੰ ਭਗਤੀ ਕਰਦੇ ਨੂੰ ਬਾਹੋਂ ਫੜ ਕੇ ਮੰਦਰ ਵਿੱਚੋਂ ਉਠਾਲ ਦਿੱਤਾ। ਜਦੋਂ ਭਗਤ ਨਾਮਦੇਵ ਜੀ ਨੂੰ ਰੀਝ ਆਈ ਕਿ ਮੈਂ ਵੀ ਪੰਡਤਾਂ ਵਾਂਗ ਮੰਦਰ ਵਿੱਚ ਜਾ ਕੇ ਭਗਤੀ ਕਰਾਂ, ਤਾਂ ਉਹਨਾਂ ਨੇ ਇਹਨਾਂ ਨਾਮਦੇਵ ਸਾਹਿਬ ਜੀ ਦੀ ਨੀਵੀਂ ਜਾਤ ਕਰਕੇ ਪੰਡਤਾਂ ਨੇ, ਉੱਚੀ ਜਾਤ ਵਾਲਿਆਂ ਨੇ ਮੰਦਰ 'ਚੋਂ ਬਾਂਹ ਫੜ ਕੇ ਬਾਹਰ ਕੱਢ ਦਿੱਤਾ ਸੀ। ਫਿਰ ਇਹ ਮੰਦਰ ਦੇ ਦੂਸਰੇ ਪਾਸੇ ਜਾ ਕੇ ਬਹਿ ਗਿਆ, ਪਿਛਲੇ ਪਾਸੇ। ਪਰ ਜਦੋਂ ਹੀ ਪਿਛਲੇ ਪਾਸੇ ਜਾ ਕੇ ਭਗਤੀ ਸ਼ੁਰੂ ਕੀਤੀ ਨਾਮਦੇਵ ਜੀ ਨੇ, ਤੇ ਪਰਮਾਤਮਾ ਦੇ ਮੰਦਰ ਦਾ ਮੂੰਹ ਘੁੰਮ ਗਿਆ। ਤੇ ਫਿਰ ਉਸ ਪਾਸੇ ਹੋ ਗਿਆ ਜਿਸ ਪਾਸੇ ਭਗਤ ਨਾਮਦੇਵ ਜੀ ਬੈਠੇ ਸੀ ਤੇ ਹੰਕਾਰੀਆਂ ਦੇ ਹੰਕਾਰ ਟੁੱਟ ਕੇ ਚੂਰੋ ਚੂਰ ਹੋ ਗਏ। ਜਿਹੜੀ ਨਿਮਰਤਾ ਹੈ, ਇਹੀ ਪਰਮਾਤਮਾ ਨੂੰ ਚੰਗੀ ਲੱਗਦੀ ਹੈ ਤੇ ਸਾਨੂੰ ਵੀ ਨਿਮਰਤਾ ਵਿੱਚ ਰਹਿ ਕੇ ਪਰਮਾਤਮਾ ਦੀ ਭਗਤੀ ਕਰਨੀ ਚਾਹੀਦੀ ਹੈ। ਹੀਨੜੀ ਜਾਤ ਮੇਰੀ ਜਾਦਮ ਰਾਇਆ। ਹੇ ਜਾਦਵ ਕੁਲ ਦੇ ਸ਼੍ਰੋਮਣੀ, ਹੇ ਕ੍ਰਿਸ਼ਨ, ਹੇ ਪ੍ਰਭੂ, ਲੋਕ ਮੇਰੀ ਜਾਤ ਨੂੰ ਬੜੀ ਨੀਵੀਂ ਆਖਦੇ ਹਨ। ਛੀਪੇ ਕੇ ਜਨਮ ਕਾਹੇ ਕੋ ਆਇਆ। ਰਹਾਉ। ਹੇ ਪ੍ਰਭੂ, ਮੈਂ ਛੀਂਬੇ ਦੇ ਘਰ ਕਿਉਂ ਜੰਮ ਪਿਆ? ਰਹਾਉ। ਲੈ ਕਮਲੀ ਚਲਿਓ ਪਲਟਾਏ। ਮੈਂ ਆਪਣੀ ਕਮਲੀ ਲੈ ਕੇ ਉੱਥੋਂ ਮੁੜ ਕੇ ਤੁਰ ਪਿਆ। ਦਿਉਹਰੈ ਪਾਛੈ ਬੈਠਾ ਜਾਏ। ਤੇ ਹੇ ਪ੍ਰਭੂ, ਮੈਂ ਤੇਰੇ ਮੰਦਰ ਦੇ ਪਿਛਲੇ ਪਾਸੇ ਜਾ ਕੇ ਬਹਿ ਗਿਆ। ਜਿਉ ਜਿਉ ਨਾਮਾ ਹਰ ਗੁਣ ਉਚਰੈ। ਪਰ ਪ੍ਰਭੂ ਦੀ ਅਚਰਜ ਖੇਡ ਵਰਤੀ। ਜਿਉਂ ਜਿਉਂ ਨਾਮਾ ਭਗਤ ਨਾਮਦੇਵ ਜੀ ਆਪਣੇ ਪ੍ਰਭੂ ਦੇ ਗੁਣ ਗਾਉਂਦਾ ਹੈ, ਭਗਤ ਜਨਾਂ ਕੋ ਦਿਉਹਰਾ ਫਿਰੈ। ਉਸ ਦਾ ਮੰਦਰ ਉਸਦੇ ਭਗਤਾਂ ਦੀ ਖਾਤਰ, ਉਸਦੇ ਸੇਵਕਾਂ ਦੀ ਖਾਤਰ ਫਿਰਦਾ ਜਾ ਰਿਹਾ ਹੈ। ਭਾਵ ਮੰਦਰ ਘੁੰਮ ਕੇ ਦਰਵਾਜ਼ਾ ਮੰਦਰ ਦਾ ਭਗਤ ਨਾਮਦੇਵ ਜੀ ਵੱਲ ਹੋ ਗਿਆ। ਭੈਰੋ ਨਾਮਦੇਉ ਜੀਉ ਘਰ ਦੂਜਾ। ਰਾਗ ਭੈਰੋਂ, ਘਰ ਦੂਜੇ ਵਿੱਚ ਭਗਤ ਨਾਮਦੇਵ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਜੈਸੀ ਭੂਖੇ ਪ੍ਰੀਤ ਅਨਾਜ। ਜਿਵੇਂ ਭੁੱਖੇ ਮਨੁੱਖ ਨੂੰ ਅੰਨ ਪਿਆਰਾ ਲੱਗਦਾ ਹੈ। ਤ੍ਰਿਖਾਵੰਤ ਜਲ ਸੇਤੀ ਕਾਜ। ਅਤੇ ਜਿਵੇਂ ਪਿਆਸੇ ਨੂੰ ਪਾਣੀ ਨਾਲ ਗਰਜ ਹੁੰਦੀ ਹੈ, ਪਾਣੀ ਬਹੁਤ ਪਿਆਰਾ ਲੱਗਦਾ ਹੈ। ਜੈਸੀ ਮੂੜ ਕੁਟੰਬ ਪਰਾਇਣ। ਜਿਵੇਂ ਕੋਈ ਮੂਰਖ ਆਪਣੇ ਟੱਬਰ ਦੇ ਆਸਰੇ ਹੋ ਜਾਂਦਾ ਹੈ। ਐਸੀ ਨਾਮੇ ਪ੍ਰੀਤ ਨਰਾਇਣ। ਤਿਵੇਂ ਮੈਂ ਨਾਮੇ ਦਾ ਪ੍ਰਭੂ ਨਾਲ ਪਿਆਰ ਹੈ। ਨਾਮੇ ਪ੍ਰੀਤ ਨਰਾਇਣ ਲਾਗੀ। ਮੇਰੀ ਨਾਮਦੇਵ ਦੀ ਪ੍ਰੀਤ ਪਰਮਾਤਮਾ ਨਾਲ ਲੱਗ ਗਈ ਹੈ। ਸਹਿਜ ਸੁਭਾਏ ਭਇਓ ਬੈਰਾਗੀ। ਰਹਾਉ। ਉਸ ਪ੍ਰੀਤ ਦੀ ਬਰਕਤ ਨਾਲ ਨਾਮਦੇਵ ਕੋਈ ਬਾਹਰਲੇ ਭੇਖ ਆਦਿਕ ਦਾ ਉਚੇਚ ਕਰਨ ਤੋਂ ਬਿਨਾਂ ਹੀ ਬੈਰਾਗੀ ਬਣ ਗਿਆ ਹੈ। ਭਾਵ ਉਹ ਫਿਰ ਭੇਸ ਨਹੀਂ ਕੋਈ ਕੀਤਾ ਭਗਤ ਨਾਮਦੇਵ ਜੀ ਨੇ, ਬਸ ਅੰਦਰੋਂ ਅੰਦਰੀ ਬੈਰਾਗੀ ਬਣ ਗਿਆ ਹੈ।
ਰਹਾਉ। ਜੈਸੀ ਪਰ ਪੁਰਖਾ ਰਤ ਨਾਰੀ, ਜਿਵੇਂ ਕੋਈ ਨਾਰ ਪਰਾਏ ਮਨੁੱਖ ਨਾਲ ਪਿਆਰ ਪਾ ਲੈਂਦੀ ਹੈ। ਲੋਭੀ ਨਰ ਧਨ ਕਾ ਹਿਤਕਾਰੀ, ਜਿਵੇਂ ਕਿਸੇ ਲੋਭੀ ਮਨੁੱਖ ਨੂੰ ਧਨ ਪਿਆਰਾ ਲੱਗਦਾ ਹੈ। ਕਾਮੀ ਪੁਰਖ ਕਾਮਨੀ ਪਿਆਰੀ, ਜਿਵੇਂ ਕਿਸੇ ਵਿਸ਼ਈ ਬੰਦੇ ਨੂੰ ਇਸਤਰੀ ਚੰਗੀ ਲੱਗਦੀ ਹੈ। ਐਸੀ ਨਾਮੇ ਪ੍ਰੀਤ ਮੁਰਾਰੀ, ਤਿਵੇਂ ਹੀ ਨਾਮੇ ਨੂੰ, ਭਗਤ ਨਾਮਦੇਵ ਜੀ ਨੂੰ ਪਰਮਾਤਮਾ ਦਾ ਨਾਮ ਮਿੱਠਾ ਲੱਗਦਾ ਹੈ। ਸਾਈ ਪ੍ਰੀਤ ਜੇ ਆਪੇ ਲਾਏ, ਪਰ ਅਸਲੀ ਸੁੱਚਾ ਪਿਆਰ ਉਹ ਹੈ ਜੋ ਪ੍ਰਭੂ ਆਪ ਕਿਸੇ ਮਨੁੱਖ ਦੇ ਹਿਰਦੇ ਵਿੱਚ ਪੈਦਾ ਕਰੇ। ਗੁਰ ਪ੍ਰਸਾਦੀ ਦੁਬਿਧਾ ਜਾਏ, ਉਸ ਮਨੁੱਖ ਦੀ ਮੇਰ ਤੇਰ ਗੁਰੂ ਦੀ ਕਿਰਪਾ ਨਾਲ ਮਿਟ ਜਾਂਦੀ ਹੈ। ਕਬਹੁ ਨਾ ਟੂਟਸ ਰਿਹਾ ਸਮਾਏ, ਉਸ ਦਾ ਪ੍ਰਭੂ ਨਾਲ ਪ੍ਰੇਮ ਕਦੇ ਟੁੱਟਦਾ ਨਹੀਂ, ਹਰ ਵੇਲੇ ਉਹ ਪ੍ਰਭੂ ਚਰਨਾਂ ਵਿੱਚ ਜੁੜਿਆ ਰਹਿੰਦਾ ਹੈ। ਨਾਮੇ ਚਿੱਤ ਲਾਇਆ ਸਚ ਨਾਏ, ਮੈਂ ਨਾਮੇ ਉੱਤੇ ਵੀ ਪ੍ਰਭੂ ਦੀ ਮਿਹਰ ਹੋਈ ਹੈ। ਨਾਮੇ ਦਾ ਚਿੱਤ ਸਦਾ ਕਾਇਮ ਰਹਿਣ ਵਾਲੇ ਹਰੀ ਨਾਮ ਵਿੱਚ ਟਿਕ ਗਿਆ ਹੈ। ਜੈਸੀ ਪ੍ਰੀਤ ਬਾਰਕ ਅਰ ਮਾਤਾ, ਜਿਵੇਂ ਮਾਂ ਪੁੱਤਰ ਦਾ ਪਿਆਰ ਹੁੰਦਾ ਹੈ। ਐਸਾ ਹਰ ਸੇਤੀ ਮਨ ਰਾਤਾ, ਤਿਵੇਂ ਮੇਰਾ ਮਨ ਪ੍ਰਭੂ ਚਰਨਾਂ ਨਾਲ ਰੰਗਿਆ ਗਿਆ ਹੈ ਤੇ ਮੈਨੂੰ ਪਰਮਾਤਮਾ ਨਾਲ ਪਿਆਰ ਹੈ ਤੇ ਪਰਮਾਤਮਾ ਦਾ ਮੇਰੇ ਨਾਲ ਪਿਆਰ ਬਣ ਗਿਆ ਹੈ। ਜਿਵੇਂ ਮਾਪਿਆਂ ਨੂੰ ਪੁੱਤਰ ਪਿਆਰੇ ਤੇ ਭਗਤ ਪਿਆਰੇ ਰੱਬ ਨੂੰ। ਭਗਤ ਨਾਮਦੇਵ ਜੀ ਨੂੰ 71 ਵਾਰ ਦਰਸ਼ਨ ਹੋਏ ਪਰਮਾਤਮਾ ਦੇ। ਇਸ ਤਰ੍ਹਾਂ ਪਿਆਰ ਪੈ ਗਿਆ ਜਿਵੇਂ ਮਾਂ ਪੁੱਤ ਦਾ ਪਿਆਰ ਹੁੰਦਾ ਹੈ। ਪਰਣਵੈ ਨਾਮਦੇਉ ਲਾਗੀ ਪ੍ਰੀਤ, ਨਾਮਦੇਵ ਬੇਨਤੀ ਕਰਦਾ ਹੈ, ਮੇਰੀ ਪ੍ਰਭੂ ਨਾਲ ਪ੍ਰੀਤ ਲੱਗ ਗਈ ਹੈ। ਗੋਬਿੰਦ ਬਸੈ ਹਮਾਰੈ ਚੀਤ, ਪ੍ਰਭੂ ਹੁਣ ਸਦਾ ਮੇਰੇ ਚਿੱਤ ਵਿੱਚ ਵਸਦਾ ਹੈ, ਮੇਰੇ ਤੋਂ ਦੂਰ ਨਹੀਂ ਹੈ। ਘਰ ਕੀ ਨਾਰ ਤਿਆਗੈ ਅੰਧਾ, ਅੰਨ੍ਹਾ ਪਾਪੀ ਆਪਣੀ ਵਹੁਟੀ ਛੱਡ ਦਿੰਦਾ ਹੈ। ਪਰ ਨਾਰੀ ਸਿਉ ਘਾਲੈ ਧੰਦਾ, ਤੇ ਪਰਾਈ ਜਨਾਨੀ ਨਾਲ ਝੱਖਾਂ ਮਾਰਦਾ ਹੈ। ਗੁਰੂ ਪਿਆਰਿਓ, ਗੁਰਬਾਣੀ ਵਿੱਚ ਭਗਤ ਨਾਮਦੇਵ ਜੀ ਸਾਨੂੰ ਵੱਖ-ਵੱਖ ਮਿਸਾਲਾਂ ਦੇ ਕੇ ਸਮਝਾ ਰਹੇ ਹਨ ਕਿ ਬੁਰੇ ਕੰਮਾਂ ਵਿੱਚ ਕੁਝ ਨਹੀਂ ਰੱਖਿਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਉੱਚਾ ਉੱਠ ਕੇ ਸਾਨੂੰ ਪਰਮਾਤਮਾ ਦੀ ਭਗਤੀ ਕਰਨੀ ਚਾਹੀਦੀ ਹੈ। ਤੇ ਜੋ ਐਸੇ ਕੰਮ ਹਨ, ਇਹ ਬੰਦੇ ਨੂੰ ਨਾਸ ਵੱਲ ਲੈ ਜਾਂਦੇ ਹਨ, ਬੰਦੇ ਦੀ ਜ਼ਿੰਦਗੀ ਬੇਕਾਰ ਕਰ ਦਿੰਦੇ ਹਨ।
ਪਰ ਨਾਰੀ ਸਿਉ ਘਾਲੈ ਧੰਦਾ, ਤੇ ਪਰਾਈ ਜਨਾਨੀ ਨਾਲ ਝੱਖਾਂ ਮਾਰਦਾ ਹੈ। ਜੈਸੇ ਸਿੰਬਲ ਦੇਖ ਸੂਆ ਬਿਗਸਾਨਾ, ਪਰਾਈ ਨਾਰ ਨੂੰ ਵੇਖ ਕੇ ਉਹ ਇਉਂ ਹੀ ਖੁਸ਼ ਹੁੰਦਾ ਹੈ ਜਿਵੇਂ ਤੋਤਾ ਸਿੰਬਲ ਰੁੱਖ ਨੂੰ ਵੇਖ ਕੇ ਖੁਸ਼ ਹੁੰਦਾ ਹੈ, ਪਰ ਉਸ ਸਿੰਬਲ ਤੋਂ ਉਸ ਤੋਤੇ ਨੂੰ ਹਾਸਲ ਕੁਝ ਨਹੀਂ ਹੁੰਦਾ। ਅੰਤ ਕੀ ਬਾਰ ਮੁਆ ਲਪਟਾਨਾ, ਆਖਰ ਨੂੰ ਅਜਿਹਾ ਵਿਕਾਰੀ ਮਨੁੱਖ ਇਸ ਵਿਕਾਰ ਵਿੱਚ ਗਰਸਿਆ ਹੋਇਆ ਹੀ ਮਰ ਜਾਂਦਾ ਹੈ। ਪਾਪੀ ਕਾ ਘਰ ਅਗਨੇ ਮਾਹੇ, ਵਿਕਾਰੀ ਬੰਦੇ ਦਾ ਟਿਕਾਣਾ ਸਦਾ ਉਸ ਅੱਗ ਵਿੱਚ ਰਹਿੰਦਾ ਹੈ। ਜਲਤ ਰਹੈ ਮਿਟਵੈ ਕਬ ਨਾਹੇ। ਰਹਾਉ। ਜੋ ਅੱਗ ਸਦਾ ਬਲਦੀ ਰਹਿੰਦੀ ਹੈ, ਕਦੇ ਬੁਝਦੀ ਨਹੀਂ। ਰਹਾਉ। ਹਰ ਕੀ ਭਗਤ ਨ ਦੇਖੈ ਜਾਏ, ਜਿੱਥੇ ਪ੍ਰਭੂ ਦੀ ਭਗਤੀ ਹੁੰਦੀ ਹੈ, ਵਿਕਾਰੀ ਮਨੁੱਖ ਉਸ ਥਾਂ ਤੇ ਜਾ ਕੇ ਨਹੀਂ ਵੇਖਦਾ, ਭਾਵ ਸਾਧ ਸੰਗਤ ਨਹੀਂ ਕਰਦਾ ਵਿਕਾਰੀ ਮਨੁੱਖ, ਉਸ ਨੂੰ ਵਿਕਾਰ ਹੀ ਚੰਗੇ ਲੱਗਦੇ ਹਨ। ਮਾਰਗ ਛੋਡ ਅਮਾਰਗ ਪਾਏ, ਜੀਵਨ ਦਾ ਸਿੱਧਾ ਰਾਹ ਛੱਡ ਕੇ ਵਿਕਾਰਾਂ ਦੇ ਉਲਟੇ ਰਸਤੇ ਤੇ ਪੈਂਦਾ ਹੈ। ਮੂਲਹੁ ਭੁੱਲਾ ਆਵੈ ਜਾਏ, ਜਗਤ ਦੇ ਮੂਲ ਪ੍ਰਭੂ ਤੋਂ ਖੁੰਝ ਕੇ ਜਨਮ ਮਰਨ ਦੇ ਗੇੜ ਵਿੱਚ ਪੈ ਜਾਂਦਾ ਹੈ। ਅੰਮ੍ਰਿਤ ਡਾਰ ਲਾਦ ਬਿਖ ਖਾਏ, ਨਾਮ ਅੰਮ੍ਰਿਤ ਡੋਲ੍ਹ ਕੇ ਵਿਕਾਰਾਂ ਦਾ ਜ਼ਹਿਰ ਲੱਦ ਕੇ ਖਾਂਦਾ ਹੈ। ਜਿਉ ਬੇਸਵਾ ਕੇ ਪਰੈ ਅਖਾਰਾ, ਜਿਵੇਂ ਵੇਸਵਾਂ ਦੇ ਮੁਜਰੇ ਹੁੰਦੇ ਹਨ। ਕਾਪਰ ਪਹਿਰ ਕਰੈ ਸਿੰਗਾਰਾ, ਸੋਹਣੀ ਸੋਹਣੀ ਪੁਸ਼ਾਕ ਪਾ ਕੇ ਸ਼ਿੰਗਾਰ ਕਰਦੀਆਂ ਹਨ। ਪੁਰਾਣੇ ਸਮਿਆਂ ਵਿੱਚ ਆਪਾਂ ਕਈ ਲੋਕਾਂ ਨੇ ਪੁਰਾਣੀਆਂ ਫਿਲਮਾਂ ਵੇਖੀਆਂ ਹੋਣੀਆਂ ਨੇ, ਉਹਨਾਂ ਵਿੱਚ ਵੇਸਵਾਵਾਂ ਜੋ ਮੁਜਰੇ ਕਰਦੀਆਂ ਨੇ, ਨਾਚ ਗਾਣਾ ਕਰਦੀਆਂ ਹਨ ਤੇ ਤਰ੍ਹਾਂ ਤਰ੍ਹਾਂ ਦੀਆਂ ਪੁਸ਼ਾਕਾਂ ਪਾਉਂਦੀਆਂ ਨੇ। ਪੂਰੇ ਤਾਲ ਨਿਹਾਲੇ ਸਾਸ, ਵੇਸਵਾ ਨੱਚਦੀ ਹੈ ਤੇ ਬੜੇ ਗਹੁ ਨਾਲ ਆਪਣੀ ਸੁਰ ਨੂੰ ਤੋਲਦੀ ਹੈ। ਵਾ ਕੇ ਗਲੇ ਜਮ ਕਾ ਹੈ ਫਾਸ, ਬਸ ਇਹ ਵਿਕਾਰੀ ਜੀਵਨ ਦੇ ਕਾਰਨ ਉਹਦੇ ਗਲ ਵਿੱਚ ਜਮਾਂ ਦੀ ਫਾਹੀ ਪੈਂਦੀ ਹੈ। ਪਹਿਲਾਂ ਵੇਸਵਾ ਨੱਚਦੀਆਂ ਸੀ ਪੁਰਾਣੇ ਸਮਿਆਂ ਵਿੱਚ, ਤੇ ਅੱਜ ਕੱਲ੍ਹ ਜੋ ਗੀਤ ਚੱਲੇ ਨੇ, ਇਹ ਵੀ ਇੱਕ ਦੂਸਰਾ ਰੂਪ ਹੈ ਵੇਸਵਾਵਾਂ ਦਾ। ਗਾਣੇ ਗਾਣੇ, ਲੱਚਰ ਗੀਤ ਗਾਣੇ। ਤੇ ਸਾਡੇ ਪਿੰਡ ਦੇ ਕੁਝ ਫੁਕਰੇ ਰਹਿਰਾਸ ਸਾਹਿਬ ਦੇ ਟਾਈਮ ਵੇਲੇ ਵੀ ਨਹੀਂ ਹਟਦੇ, ਟਰੈਕਟਰਾਂ ਤੇ ਉੱਚੀ ਉੱਚੀ ਗੀਤ ਲਾ ਕੇ ਗਲੀਆਂ ਵਿੱਚ ਘੁੰਮਦੇ ਹਨ। ਤੇ ਇਹੋ ਜਿਹੇ ਫਿਰ ਫੁਕਰੇ ਜਮਾਂ ਦੇ ਰਸਤੇ ਜਾਂਦੇ ਹਨ ਤੇ ਫਿਰ ਕੁੱਤੇ ਦੀ ਜੂਨ ਪੈਂਦੇ ਹਨ। ਜਾ ਕੈ ਮਸਤਕ ਲਿਖਿਓ ਲੇਖ ਕਰਮਾ, ਵਾਹਿਗੁਰੂ, ਵਾ ਕੇ ਗਲੇ ਜਮ ਕਾ ਹੈ ਫਾਸ।
ਜਿਹੜੇ ਫਿਰ ਇਹੋ ਜਿਹੇ ਗੀਤ ਸੁਣਦੇ ਹਨ, ਬਸ ਇਸ ਵਿਕਾਰੀ ਜੀਵਨ ਕਾਰਨ ਉਹਨਾਂ ਦੇ ਗਲ ਵਿੱਚ ਜਮਾਂ ਦੀ ਫਾਹੀ ਪੈਂਦੀ ਹੈ। ਜਾ ਕੈ ਮਸਤਕ ਲਿਖਿਓ ਕਰਮਾ, ਜਿਸ ਮਨੁੱਖ ਦੇ ਮੱਥੇ ਉੱਤੇ ਪ੍ਰਭੂ ਦੀ ਬਖਸ਼ਿਸ਼ ਦਾ ਲੇਖ ਲਿਖਿਆ ਹੋਇਆ ਹੈ, ਭਾਵ ਪਿਛਲੇ ਕੀਤੇ ਕਰਮਾਂ ਅਨੁਸਾਰ ਧੁਰੋਂ ਬਖਸ਼ਿਸ਼ ਹੁੰਦੀ ਹੈ। ਸੋ ਭਜ ਪਰਹੈ ਗੁਰ ਕੀ ਸਰਨਾ, ਉਹ ਮਨੁੱਖ ਵਿਕਾਰਾਂ ਵੱਲੋਂ ਹਟ ਕੇ ਸਤਿਗੁਰ ਦੀ ਸ਼ਰਨ ਪੈਂਦਾ ਹੈ। ਕਹਿਤ ਨਾਮਦੇਉ ਇਹੋ ਵਿਚਾਰ, ਨਾਮਦੇਵ ਇਹ ਇੱਕ ਵਿਚਾਰ ਦਾ ਬਚਨ ਆਖਦਾ ਹੈ। ਇਨ ਬਿਧ ਸੰਤੋ ਉਤਰੋ ਪਾਰ, ਕਿ ਹੇ ਸੰਤ ਜਨੋ, ਗੁਰੂ ਦੀ ਸ਼ਰਨ ਪੈ ਕੇ ਹੀ ਸੰਸਾਰ ਸਮੁੰਦਰ ਦੇ ਵਿਕਾਰਾਂ ਤੋਂ ਪਾਰ ਲੰਘ ਸਕੋਗੇ। ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਕੋਈ ਪਾਰ ਲੰਘਣ ਦਾ ਰਸਤਾ ਨਹੀਂ ਦੱਸਦਾ। ਤੇ ਆਓ ਆਪਾਂ ਵੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗੀਏ ਤੇ ਇਸ ਬਾਣੀ ਉੱਪਰ ਗੌਰ ਕਰੀਏ। ਜੋ ਬਾਣੀ ਸਾਨੂੰ ਸਮਝਾ ਰਹੀ ਹੈ, ਇਸ ਮੁਤਾਬਕ ਜੀਵਨ ਢਾਲ ਕੇ, ਵਿਕਾਰਾਂ ਤੋਂ ਬਚ ਕੇ, ਸਿੱਧੇ ਰਸਤੇ ਚੱਲ ਕੇ ਪਰਮਾਤਮਾ ਦਾ ਨਾਮ ਜਪੀਏ। ਕਹਿਤ ਨਾਮਦੇਉ ਇਹੋ ਵਿਚਾਰ, ਇਨ ਬਿਧ ਸੰਤੋ ਉਤਰੋ ਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1164 ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1165 ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।